ਇਹਨਾਂ ਦੋਨਾਂ ਬੱਸੀਆਂ ਦਾ ਪੰਦਰਾਂ ਪੰਦਰਾਂ ਹਜ਼ਾਰ ਆ ਜੀ।
ਠੀਕ ਆ ਬਈ।
ਤੇ ਇਹਨਾਂ ਦੋਨਾਂ ਦਾ ਤੇਈ ਤੇਈ ਹਜ਼ਾਰ ਆ।
ਠੀਕ ਆ ਬਈ।
ਜੇ ਜੋੜਾ ਲਊਗਾ ਉਹ ਚ ਆਪਾਂ ਮਾਣ ਤਾਨ ਵੱਧ ਕਰ ਦਾਂਗੇ ਬੱਸੀਆਂ।
ਠੀਕ ਆ ਬਈ। ਸਤਿ ਸ਼੍ਰੀ ਅਕਾਲ ਬਈ, ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸ ਦਿਓ ਬਈ।
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਜੀਤ ਸਿੰਘ ਹੈ ਜੀ, ਪਿੰਡ ਠੁਲੀਵਾਲ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ ਬਈ, ਅੱਜ ਆਪਣੇ ਕੋਲੇ ਕਿੰਨੇ ਨਗ ਆ ਗਏ?
ਅੱਜ ਨਗਦ ਹੈਗੇ ਤੇ ਸੱਤ ਨਗ ਸੀਗੇ ਜੀ, ਚਾਰ ਰਹਿ ਗਏ।
ਹਾਂਜੀ ਬਈ। ਤੇ ਬਈ ਤੇ ਪਹਿਲੀ ਦੀ ਆਪਾਂ ਨੂੰ ਵੱਛੀ ਡਿਟੇਲ ਦੱਸੋ।
ਹਾਂਜੀ।
ਤੇ ਬਈ ਕਿੰਨੇ ਟਾਈਮ ਦੀ ਵੱਛੀ ਆ ਬਈ ਇਹ?
ਇਹਦੀ ਉਮਰ, ਇਹਨੇ ਦੁੱਗ ਦੇ ਦੰਦ ਭੰਨ ਤੇ ਜੀ, ਹਜੇ ਭੰਨੇ ਹੀ ਨੇਗੇ, ਮਤਲਬ ਹਜੇ ਕੱਢਣ ਨਹੀਂ ਲੱਗੀ ਹੈਗੀ।
ਠੀਕ ਆ ਬਈ। ਠੀਕ ਆ ਬਈ। ਠੀਕ ਆ ਬਈ।
ਤੇ ਪੈਂਤੀ ਤੋਂ ਚਾਲੀ ਦਿਨ ਹੋ ਗਏ ਤੇ ਟੀਕਾ ਭਰਾ ਇਹਨੂੰ, ਚਾਰ ਥਣ ਨੇ ਦੇਖ।
ਠੀਕ ਆ ਬਈ। ਇਹਨੂੰ ਥੋੜਾ ਤੋੜ ਕੇ ਦਿਖਾਓ ਮਾੜਾ ਜਿਹਾ ਖੁੱਲ ਕੇ। ਉਹਨੂੰ ਤੋੜ ਕੇ ਦਿਖਾਉਣੇ ਆ। ਵੱਛੀ ਦੇਖੋ, ਬਹੁਤ ਹੀ ਚੰਗੀ ਕੁਆਲਿਟੀ ਦੀ ਵੱਛੀ ਆ ਤੇ ਮੱਥੇ ਤੇ ਫੁੱਲ ਬਣਦਾ ਹੈਗਾ। ਛੋਟੇ ਕੰਨਾਂ ਦੀ ਹੈਗੀ, ਇਹ ਸਾਡੀ ਨਹੀਂ ਹੈਗੀ, ਇਹ ਛੋਟੇ ਕੰਨਾਂ ਦੀ ਹੈ। ਤੇ ਆਪਾਂ ਕੁਆਲਿਟੀ ਵਾਈਜ਼ ਦੇਖੀਏ ਤਾਂ ਪੂਰੀ ਐ ਬਰੀਡ ਦੇ ਪਰਪ ਤੇ ਬਹੁਤ ਆ ਵੈਸੇ ਨਾ। ਦੂਜੀ ਵੱਛੀ ਦੀ ਡਿਟੇਲ ਦੱਸੋ ਹੁਣ।
ਦੂਜੀ ਵੀ ਦੋ ਦੰਦ ਆ ਜੀ।
ਹਾਂਜੀ ਬਈ। ਤੇ ਵੀ
ਇਹਦੇ ਟੀਕਾ ਭਰਾਏ ਨੂੰ ਹੋ ਗਏ ਚਾਲੀ ਤੋਂ ਪੰਤਾਲੀ ਦਿਨ।
ਠੀਕ ਆ ਵੀ, ਇਹਦੇ ਵੀ ਟੀਕਾ ਭਰਾਇਆ ਹੋਇਆ ਹੈਗਾ ਤੇ ਬਹੁਤ ਚੰਗੀ ਵੱਛੀ।
ਹਾਂ,
ਬਾਕੀ ਫੇਸ ਕੁਆਲਿਟੀ ਤੁਸੀਂ ਦੇਖੋ ਤੇ ਬਾਕੀ ਤੁਹਾਨੂੰ ਤੋੜ ਕੇ ਦਿਖਾਉਣੇ ਹੈਗੇ। ਦੇਖੋ,
ਲੈ ਲਈ ਅੱਜ ਕੋਈ ਤਾਂ ਆ ਤੈਨੂੰ ਦਈਆ ਯਾਰ ਹੁਣ ਹੈ।
ਆਹ ਦੇਖੋ, ਬਹੁਤ ਹੀ ਚੰਗੀ ਹੈਗੀ। ਥਣ ਲੇਵਾ ਪੂਰਾ ਵਧੀਆ ਬਣਾਊਗੀ ਹੁਣੀ, ਮਤਲਬ ਹਜੇ ਦੋ ਦੰਦ ਹੋਈ ਹੈ ਤੇ ਲੇਵਾ ਪੱਟਿਆ ਹੋਇਆ ਚੰਗਾ, ਪੂਰੀ ਗੱਦੀ ਥਣ ਹੈਗੇ ਤੇ ਬਹੁਤ ਚੰਗੇ ਥਣ ਬੰਨ ਗਏ ਉਹਨਾਂ ਨੇ ਸੂਣਾ ਗਾ। ਤੇ ਹੁਣ ਆਪਾਂ ਤੁਹਾਨੂੰ ਤੀਜੀ ਵੱਛੀ ਦੇ ਬਾਰੇ ਦਵਾਉਣੇ ਆ ਬਾਈ ਤੋਂ। ਸੁਣੇ ਵੱਛੀ ਪਹਿਲਾਂ ਆਪਾਂ ਤੋੜ ਕੇ ਦਿਖਾਉਣੇ ਹੈਗੇ। ਇਹ ਬਹੁਤ ਚੰਗੀ ਵੱਛੀ ਹੈਗੀ ਤੇ ਛੋਟੀ ਜਿਹੀ ਉਮਰ ਦੀ ਹੈਗੀ ਤੇ ਆਪਾਂ ਕਹਿ ਦਈਏ ਵੀ ਤੇ ਅਡਰ ਇਹਨੇ ਬਹੁਤ ਚੰਗਾ ਪੱਟਿਆ ਹੋਇਆ ਹੈਗਾ, ਗੱਦੀ ਜਾਣੀ ਕਿ ਬਹੁਤ ਚੰਗੀ ਪੱਟੀ ਹੋਈ ਹੈਗੀ ਤੇ ਗਾਂਹ ਜਾ ਕੇ ਇਹਨੇ ਬਹੁਤ ਹੀ ਚੰਗੀ ਤਿਆਰ ਹੋਣਾਗਾ।
ਹੱਕ ਦੇ ਮਾੜੇ ਜਿਹੇ।
ਬਾਕੀ ਖੁਰਾਕ ਤੇ ਜਿੰਨਾ ਵਧੀਆ ਆਪਾਂ ਇਹਨੂੰ ਫੀਡ ਫੂਡ ਪਾ ਦਿਆਂਗੇ ਜਾਂ ਅਚਾਰ ਪਾ ਦਿਆਂਗੇ, ਸੈਲਡ ਪਾ ਦਿਆਂਗੇ ਤੇ ਬਹੁਤ ਵਧੀਆ ਬਣ ਜੂਗੀ। ਬਾਈ ਇਹਦੀ ਆਪਾਂ ਨੂੰ ਡਿਟੇਲ ਦੱਸੋ ਕੀ ਹੈਗੀ। ਇੱਕ ਮਿੰਟ ਹੈਗੀ।
ਇਹ ਦੰਦੋਂ ਖੀਰੀ ਆ, ਉਮਰ ਸਾਰੀ ਇਹਦੀ ਤੇਰਾਂ ਕੁ ਮਹੀਨੇ ਦੇ, ਬਾਰਾਂ ਤੇਰਾਂ ਮਹੀਨੇ ਦੇ।
ਠੀਕ ਆ ਬਾਈ। ਠੀਕ ਆ ਬਾਈ। ਇਹਦੀ ਮਾਂ ਥੱਲੇ ਦੁੱਧ ਕਿੰਨਾ ਸੀਗਾ ਬਾਈ?
ਮਾਂ ਥੱਲੇ ਯਾਰ ਇਹਦਾ ਹੈਗਾ ਤੇ ਸਤਾਈ ਅਠਾਈ ਕਿਲੋ।
ਸਤਾਈ ਅਠਾਈ ਕਿਲੋ ਗਾਂ ਦਾ ਮਾਂ ਤੇ ਇਹ ਵੀ ਚੰਗੇ ਸੀਮਨ ਦੀ ਹੈਗੀ ਤੇ ਬਹੁਤ ਹੀ ਵਧੀਆ ਕੁਆਲਿਟੀ ਦਾ।
ਹਾਂ,
ਤੁਹਾਨੂੰ ਜਿਹੜੀ ਲਾਸਟ ਵੱਛੀ ਰਹੀ ਉਹ ਦਿਖਾਉਣੇ ਆ ਹੁਣ, ਤੇ ਪਹਿਲਾਂ ਤੁਹਾਨੂੰ ਇਹ ਤੋੜ ਕੇ ਦਿਖਾਵਾਂਗੇ। ਬਾਕੀ ਅਡਰ ਤਾਂ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਦੇ ਆਗੇ। ਥਣ ਪੂਰੇ ਐਂ ਦੇਖ ਲਓ ਪੱਟੇ ਵੇ ਹੈਗੇ, ਯਾਨੀ ਕਿ ਬਰੀਡ ਦਾ ਤਾਂ ਪਤਾ ਹੀ ਲੱਗਾ ਤੇ ਫੇਸ ਕੁਆਲਿਟੀ ਦੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਰੋਕ ਕੇ, ਬਹੁਤ ਚੰਗੀ ਹੈਗੀ, ਦੇਖ ਸਕਦੇ ਹੋ ਤੁਸੀਂ। ਇੱਕ ਵਾਰ ਤੋੜ ਕੇ ਤੇ ਫਿਰ ਉਸ ਤੋਂ ਬਾਅਦ ਬਾਈ ਤੋਂ ਲਵਾਂਗੇ ਡਿਟੇਲ। ਤੇ ਬਹੁਤ ਚੰਗੀ ਵੱਛੀ ਹੈ ਭਾਈ, ਇਹਦੀ ਆਪਾਂ ਨੂੰ ਡਿਟੇਲ ਦੱਸੋ।
ਇਹਦੀ ਤਾਂ ਉਮਰ ਸਾਰੀ ਅੱਠ ਕੁ ਮਹੀਨੇ ਹੈ, ਦੰਦੋਂ ਦਾ ਖੀਰੀ ਹੀ ਹੈਗੀ।
ਠੀਕ ਆ ਬਾਈ।
ਹਾਂ, ਇਹਦੀ ਮਾਂ ਦਾ ਬੱਤੀ ਕਿਲੋ ਦਾ ਰਿਕਾਰਡ ਦੱਸਿਆ ਜੀ ਮਾਲਕਾਂ ਨੇ।
ਤੇ ਇਹਦੀ ਮਾਂ ਦਾ ਰਿਕਾਰਡ ਹੈਗਾ ਆਪਣੇ ਕੋਲੇ? ਠੀਕ ਆ ਬਾਈ, ਠੀਕ।